ਸਬਸਕ੍ਰਾਈਬ ਕਰੋ T star news channel ਨੂੰ ਅਤੇ ਬੈਲ ਆਈਕਨ ਨੂੰ ਦਬਾਓ ਲੇਟੈਸਟ ਨਿਊਜ਼ ਸਭ ਤੋਂ ਪਹਿਲਾਂ ਦੇਖਣ ਲਈ।
ਬਣਾਇਆ ਗਿਆ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚਰਨਾਂ ਦੇ ਵਿੱਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਮੈਂ ਮੁੱਖ ਮਹਿਮਾਨ ਬਣ ਕੇ ਨਹੀਂ ਆਉਂਦਾ। ਇਹ ਸਾਹਿਬ ਮੇਰੇ ਮੁੱਖ ਮਹਿਮਾਨ ਨੇ ਫਿਰੋਜ਼ਪੁਰ ਦੇ ਲੋਕ। ਸਾਡੇ ਮੁੱਖ ਮਹਿਮਾਨ ਨੇ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾ ਕੇ ਭੇਜਿਆ ਹੈ, ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬੈਠੇ ਬਿਠਾਇਆ ਹੈ, ਸਾਡੇ ਉਹ ਮੁੱਖ ਮਹਿਮਾਨ ਨੇ, ਕਿਉਂਕਿ ਮੁੱਖ ਮਹਿਮਾਨ ਜਿਹੜੇ ਹੁੰਦੇ ਨੇ ਉਹ ਬਾਹਲਾ ਆਉਂਦੇ ਜਾਂਦੇ ਨਹੀਂ। ਮੈਂ ਆਪਦੇ ਆਪ ਨੂੰ ਮੁੱਖ ਮਹਿਮਾਨ ਨਹੀਂ ਸਮਝਦਾ, ਮੈਂ ਆਪਦੇ ਆਪ ਨੂੰ ਤੁਹਾਡਾ ਸੇਵਾਦਾਰ ਸਮਝਦਾ।
ਸਰ, ਅੱਜ ਕਿੰਨੇ ਕਿਸਾਨਾਂ ਦਾ ਕਰਜ਼ਾ ਜਿਹੜਾ ਮਾਫ ਕੀਤਾ ਗਿਆ ਤੇ ਕੀ ਪਾਲਿਸੀ ਕੀ ਹੈ?
ਦੇਖੋ, ਪਹਿਲਾਂ ਅਸੀਂ 2275 ਕਿਸਾਨਾਂ ਦਾ ਜਿਹੜਾ ਮਾਰਜਨਲ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ 16 ਕਰੋੜ 53 ਲੱਖ ਰੁਪਏ। ਅੱਜ ਜਿਹੜਾ ਹੈਗਾ 6 ਕਰੋੜ 75 ਲੱਖ ਰੁਪਈਆ ਅਸੀਂ ਮਾਫ ਕੀਤਾ 875 ਕਿਸਾਨਾਂ ਜਿਹੜੇ ਸਮਾਲ ਫਾਰਮਰ 2 ਲੱਖ ਤੱਕ ਜਿਨ੍ਹਾਂ ਦਾ ਕਰਜ਼ਾ ਸੀਗਾ, ਅਸੀਂ ਉਹ ਮਾਫ ਕੀਤਾ ਹੈ। ਕਿਉਂਕਿ ਸਾਡੇ ਮੈਨੀਫੈਸਟੋ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਜੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ, ਸੋਨੀਆ ਗਾਂਧੀ ਜੀ ਨੇ ਕਿਹਾ ਸੀ, ਜਿਵੇਂ ਹੀ ਸਾਡੀ ਸਰਕਾਰ ਆਊਗੀ ਕਿ ਅਸੀਂ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਹੈ। ਅਸੀਂ 2022 ਤੱਕ ਸਾਡੀ ਸਰਕਾਰ ਹੈਗੀ ਹੈ, ਜਿਹੜੇ ਹੋਰ ਵੀ ਰਹਿੰਦੇ ਕਰਜ਼ੇ ਹੈ ਅਸੀਂ ਸਭ ਦੇ ਮਾਫ ਕਰ ਦੇਣੇ। ਉਸ ਤੋਂ ਪਹਿਲਾਂ ਪਹਿਲੀ ਵਾਰ ਹਿੰਦੁਸਤਾਨ ਦੀ ਹਿਸਟਰੀ ਦੇ ਵਿੱਚ ਹੋਇਆ ਸੀਗਾ ਕਿ ਸ਼੍ਰੀਮਤੀ ਸੋਨੀਆ ਗਾਂਧੀ ਤੇ ਸਰਦਾਰ ਮਨਮੋਹਨ ਸਿੰਘ ਜੀ ਨੇ 53,000 ਕਰੋੜ ਦਾ ਕਰਜ਼ਾ ਮਾਫ ਕੀਤਾ ਸੀਗਾ ਕਿਸਾਨਾਂ ਦਾ।
ਲੋਕ ਸਭਾ ਚੁਣਾਵ ਨੇੜੇ ਆ ਗਏ ਆ ਜੀ। ਸਾਰੇ ਦਿੱਗਜ, ਜੇ ਅਕਾਲੀ ਦਲ ਦੀ ਗੱਲ ਕਰੀਏ, ਬੀਜੇਪੀ ਦੀ ਕਰ ਰਹੀਏ, ਸਾਰੇ ਦੇ ਸਾਰੇ ਦਿੱਗਜ ਖੜੇ ਕਰ ਰਹੇ ਆ। ਬਾਦਲ ਪਰਿਵਾਰ ਜਿਹੜਾ, ਸਾਰੇ ਪਰਿਵਾਰ ਦੇ ਸਾਰੇ ਮੈਂਬਰ ਖੜੇ ਹੋ ਰਹੇ ਆ ਔਰ ਕਾਂਗਰਸ ਵੱਲੋਂ ਕੀ ਕੋਈ ਦਿੱਗਜ ਜਿਹੜੇ ਆ, ਉਹ ਨਵੇਂ ਚਿਹਰੇ ਜਿਹੜੇ ਆ ਦਿੱਲੀ ਤੋਂ ਜਿਹੜੇ ਇੱਥੇ ਲਿਆਏ ਜਾ ਸਕਦੇ ਆ ਜੀ?
ਦੇਖੋ, ਕਾਂਗਰਸ ਪਾਰਟੀ ਆਪਦੇ ਕੈਂਡੀਡੇਟ ਨੂੰ ਕਿਤੇ ਵੀ, ਨੈਸ਼ਨਲ ਪਾਰਟੀ ਹੈ, ਆਲ ਓਵਰ ਇੰਡੀਆ ਦੇ ਵਿੱਚ ਕਿਤੇ ਵੀ ਟਿਕਟ ਦੇ ਸਕਦੀ ਹੈ, ਕੋਈ ਉਹਦੀ ਪ੍ਰੋਬਲਮ ਨਹੀਂ ਸਾਨੂੰ। ਤੁਸੀਂ ਕੀ ਗੱਲ ਕਹਿਣਾ ਚਾਹੁੰਦੇ ਹੋ, ਪੁੱਛੋ ਮੈਨੂੰ।
ਨਹੀਂ, ਦਿੱਗਜ ਜਿਹੜੇ ਖੜੇ ਆ ਰਹੇ ਜੀ, ਅਕਾਲੀ ਦਲ ਦਿੱਗਜ ਖੜੇ ਕਰ ਰਹੀ ਹੈ ਆਪਣੇ ਸਾਰੇ ਪਰਿਵਾਰ ਦੇ
ਨਹੀਂ, ਨਵੇਂ ਕੋਈ ਚਿਹਰੇ ਜਾਂ
ਦਿੱਗਜ ਅਸੀਂ ਵੀ ਦਿੱਗਜ ਖੜੇ ਕਰਾਂਗੇ।
ਮੈਂਬਰ।
ਅਸੀਂ ਤਾਂ ਫਿਰੋਜ਼ਪੁਰ ਵਾਲੇ ਕਹਿੰਦੇ ਆ, ਸ਼੍ਰੀ ਰਾਹੁਲ ਗਾਂਧੀ ਨੂੰ, ਸ਼੍ਰੀਮਤੀ ਸੋਨੀਆ ਗਾਂਧੀ ਜੀ ਨੂੰ ਬੇਨਤੀ ਕੀਤੀ ਹੈ, ਅੱਜ ਰੈਜ਼ੋਲੂਸ਼ਨ ਵੀ ਪਾਸ ਕਰਾਂਗੇ ਕਿ ਪ੍ਰਿਯੰਕਾ ਗਾਂਧੀ ਨੂੰ ਫਿਰੋਜ਼ਪੁਰ ਤੋਂ ਇਲੈਕਸ਼ਨ ਲੜਾਇਆ ਜਾਏ, ਪੰਜਾਬ ਤੋਂ ਇਲੈਕਸ਼ਨ ਲੜਾਇਆ ਜਾਏ।
ਸਰ, ਲੋਕ ਸਭਾ ਚੁਣਾਵ ਆਉਂਦਿਆਂ ਨਾਲ ਹੀ ਰਾਜਨੀਤਿਕ ਜਿਹੜੀਆਂ ਹਲਚਲ ਹੈ ਉਹ ਜ਼ਿਆਦਾ ਵਧੀਆ ਹੈ, ਕਿਉਂਕਿ ਸੁਖਬੀਰ ਬਾਦਲ ਵੀ ਅੱਜ ਫਿਰੋਜ਼ਪੁਰ ਫੇਰੇ ਤੇ ਨੇ। ਜਿਹੜੇ ਕਾਂਗਰਸ ਦੇ ਜਿਹੜੇ ਵਿਧਾਇਕ ਤੇ ਜਿਹੜੇ ਮੰਤਰੀ ਜਿਹੜੇ ਚੰਡੀਗੜ੍ਹ ਡੇਰੇ ਲਾ ਕੇ ਬੈਠਦੇ ਸੀ, ਉਹ ਵੀ ਹੁਣ ਫਿਰੋਜ਼ਪੁਰ ਦੇ ਵਿੱਚ ਪਹੁੰਚੇ ਹੋਏ ਨੇ। ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਗੱਲ ਇਹ ਹੈ ਕਿ ਉਹ ਜਿਹੜਾ ਅਕਾਲੀ ਦਲ ਬੀਜੇਪੀ ਹੈ, ਬੁਖਲਾਹਟ ਦੇ ਵਿੱਚ ਹੈ, ਬੁਖਲਾਹਟ ਕਰਕੇ ਚੱਕਰ ਮਾਰ ਰਹੇ ਨੇ। ਅਸੀਂ ਤਾਂ ਆਪਦੇ ਵਰਕਰਾਂ ਦੇ ਵਿੱਚ ਜਾ ਰਹੇ ਹਾਂ, ਜਿਹੜਾ ਉਹਨਾਂ ਨੂੰ ਅਸੀਂ ਵਾਅਦਾ ਕੀਤਾ ਸੀ ਕਰਜ਼ਾ ਮਾਫੀ ਦਾ, ਉਹ ਕਰਜ਼ਾ ਮਾਫੀ ਦੇ ਚੈੱਕ ਦੇਣ ਜਾ ਰਹੇ ਹਾਂ। ਉਹਨਾਂ ਦੇ ਨਾਲ ਬੈਠ ਕੇ ਉਹਨਾਂ ਦੀਆਂ ਸਮੱਸਿਆਵਾਂ ਸੁਣਨ ਜਾ ਰਹੇ ਹਾਂ। ਇਹਨਾਂ ਨੂੰ ਪੁੱਛੋ ਕਿ 10 ਸਾਲਾਂ ਦੇ ਵਿੱਚ ਤਾਂ ਕਿਸੇ ਕੋਲੇ ਗਏ ਨਹੀਂ, ਅੱਜ ਕਿਉਂ ਆ ਰਹੇ ਨੇ? ਇਸ ਕਰਕੇ ਸਾਨੂੰ ਕੋਈ ਬੁਖਲਾਹਟ ਨਹੀਂ, ਅਸੀਂ ਲੋਕਾਂ ਦੇ ਵਿੱਚ ਕੰਮ ਕਰਨ ਵਾਸਤੇ ਜਾ ਰਹੇ ਹਾਂ ਤੇ ਜਾਂਦੇ ਰਹਾਂਗੇ।